ਤਾਂ ਡੇਰਾ ਬਾਬਾ ਨਾਨਕ ਦੀ ਬੜੀ ਹੌਟ ਸੀਟ ਹੈ ਤੇ ਅੱਜ ਸਾਡੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਮੌਜੂਦ ਨੇ। ਬੜਾ ਖਾਸ ਦਿਨ ਹੈ ਕਿਉਂਕਿ ਅੱਜ ਧਰਮ ਪਤਨੀ ਹੁਣਾਂ ਨੂੰ ਵੋਟਾਂ ਵੀ ਪੈਣੀਆਂ ਨੇ ਔਰ ਖੁਦ ਇਹਨਾਂ ਨੇ ਵੀ ਜਾ ਕੇ ਵੋਟ ਕਰਨੀ ਹੈ। ਸਿਆਸਤ ਦੇ ਵਿੱਚ ਬੜੀ ਦਿਲਚਸਪ ਤਸਵੀਰ ਹੈ ਕਿਉਂਕਿ ਉਹਨਾਂ ਨੇ ਲੰਮੇ ਸਮੇਂ ਤੋਂ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਅੱਜ ਇਹਨਾਂ ਨੇ ਵੋਟ ਕਰਨੀ ਹੈ। ਗੱਲਬਾਤ ਵੀ ਕਰਾਂਗੇ ਕਿ ਅੱਜ ਕਿਵੇਂ ਦਾ ਦੇਖ ਰਹੇ ਹੋ, ਕਿੰਨਾ ਕੁ ਲੋਕ ਸਪੋਰਟ ਕਰਨਗੇ, ਕੀ ਲੱਗਦਾ, ਕਿਉਂਕਿ ਹੁਣ ਲੰਮੇ ਸਮੇਂ ਤੋਂ ਹਲਕੇ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਵੀ ਹੋਈ ਹੈ। ਤਾਂ ਰੰਧਾਵਾ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੰਧਾਵਾ ਸਾਹਿਬ, ਅੱਜ ਦੇ ਦਿਨ ਦੀ ਅਸੀਂ ਗੱਲ ਕਰੀਏ ਤਾਂ ਲੰਮਾ ਸਮਾਂ ਤੁਹਾਡੀ ਪਤਨੀ ਤੁਹਾਨੂੰ ਸਪੋਰਟ ਕਰਦੇ ਆਏ ਨੇ, ਅੱਜ ਤੁਹਾਨੂੰ ਉਹਨਾਂ ਨੇ ਤੁਸੀਂ ਉਹਨਾਂ ਦੀ ਸਪੋਰਟ ਕਰਨੀ ਹੈ, ਵੋਟ ਪਾਉਣੀ ਹੈ, ਤਾਂ ਕਿਵੇਂ ਦੇਖਦੇ ਹੋ ਅੱਜ ਦੇ ਦਿਨ?
ਵੇਖੋ, ਇਹ ਤੇ ਜਿਹੜਾ ਪ੍ਰੋਸੈਸ ਜਿਹੜਾ ਚੱਲਦਾ ਹੁੰਦਾ ਕਿ ਹਸਬੈਂਡ ਵਾਈਫ ਮੈਨੂੰ ਪਾਉਂਦੇ, ਮੈਂ ਉਹਨੂੰ ਪਾਉਂਦਾ, ਸਾਡਾ ਇੱਕ ਹੀ ਪਰਿਵਾਰ ਦੇ ਹੈਗੇ ਆ ਔਰ ਪਬਲਿਕ ਜਿਹੜੀ ਸਾਡੇ ਨਾਲ ਹੈ ਤੇ ਬੜਾ ਤੁਸੀਂ ਵੇਖਿਆ ਹੀ ਹੈ ਕਿ ਵਧੀਆ ਤਰੀਕੇ ਨਾਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਮੇਰੀ ਵੋਟ, ਮੈਂ ਸਗੋਂ ਖੁਸ਼ ਹਾਂ ਕਿ ਇੱਥੋਂ ਕਦੀ ਕੋਈ ਲੇਡੀ ਇਲੈਕਸ਼ਨ ਨਹੀਂ ਸੀ ਲੜੀ, ਉਹ ਇਲੈਕਸ਼ਨ ਲੜ ਰਹੇ।
486 ਕੁ ਵੋਟਾਂ ਦਾ ਫਰਕ ਸੀਗਾ ਪਹਿਲਾਂ 2022 ਦੇ ਵਿੱਚ, ਹੁਣ ਤੁਸੀਂ ਕਿੰਨੇ ਕੁ ਕੌਨਫੀਡੈਂਟ ਹੋ?
ਆ ਤੁਹਾਨੂੰ ਦੱਸਾਂਗੇ, ਉਹਦੇ ਬਾਅਦ 5000, ਉਹਦੇ ਬਾਅਦ 5000 ਵੀ ਆ ਗਿਆ ਸੀ ਪਾਰਲੀਮੈਂਟ 'ਚ, ਹੁਣ ਦੇ ਬਾਅਦ 5000 ਤੇ ਪਾਰਲੀਮੈਂਟ 'ਚ ਜਿੱਤੇ ਆਪਾਂ।
ਤੇ ਇੱਧਰ ਕੀ ਲੱਗਦਾ ਇਸ ਵਾਰੀ ਕਿੰਨੀਆਂ ਕੁ ਪੋਜ਼ਿਟਿਵ ਵਾਈਬ ਨੇ?
ਵੇਖੋ ਤੁਸੀਂ ਜਦੋਂ ਰਿਜ਼ਲਟ ਤੈਨੂੰ ਆਏਗਾ ਦੇਖਿਓ।
ਅੱਛਾ, ਲੰਗਾਹ ਸਾਹਿਬ ਕਹਿੰਦੇ ਕਿ ਮੈਂ ਸਪੋਰਟ ਕਰਦਾ ਆਪ ਦੀ, ਕੀ ਕੀ ਦੇਖਦੇ?
ਉਹਨੂੰ ਮੈਂ ਕਿੰਨੀ ਵਾਰ ਹਰਾਇਆ, ਉਹਦੇ ਕਰਕੇ ਉਹਨੂੰ ਛੱਡੋ। ਹਾਂ, ਇਹੋ ਜਿਹੇ ਬੰਦੇ ਤੇ ਲੋਕੀ ਘਰ ਨਹੀਂ ਵਾੜਦੇ, ਪਤਾ ਨਹੀਂ ਜਿਨ੍ਹਾਂ ਨੇ ਕਹਿਣ ਦੇ ਕਿ ਕਰੋ।
ਅੱਛਾ, ਕੀ ਕੀ ਲੱਗਦਾ ਰੰਧਾਵਾ ਸਾਹਿਬ ਤੁਹਾਨੂੰ, ਤੁਸੀਂ ਇਸ ਜ਼ਰਰਾ ਜ਼ਰਰਾ ਤੁਸੀਂ ਇਸ ਹਲਕੇ ਦੇ ਵਿੱਚ ਵਿਚਰੇ ਹੋ, ਤਾਂ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਅਜੇ ਵੀ ਰਹਿੰਦੀਆਂ ਨੇ?
ਮੈਂ ਜਿਹੜੀਆਂ ਮੁਸ਼ਕਲਾਂ, ਇਹ ਮੁਸ਼ਕਲਾਂ ਮੈਂ ਹੁਣ ਅੱਜ ਨਹੀਂ ਡਿਸਕਸ ਹੋਣੀਆਂ, ਹੁਣ ਕਰਾਂਗੇ ਦੁਬਾਰਾ, ਕਿਉਂਕਿ ਮੈਂ ਜਾ ਰਿਹਾ, ਇਹਨੂੰ ਆਰਾਮ ਨਾਲ ਬੈਠ ਕੇ ਕਰਾਂਗੇ।
ਤਾਂ ਬਿਲਕੁਲ ਬਿਲਕੁਲ ਹੈ ਜੀ, ਰੰਧਾਵਾ ਸਾਹਿਬ ਹੁਣੀ ਚੱਲੇ ਨੇ ਕਿਉਂਕਿ ਅੱਜ ਬੂਥਾਂ ਦੇ ਉੱਪਰ ਵੀ ਜਾਣਾ, ਸੋ ਬੜਾ ਅਹਿਮ ਦਿਨ ਹੈ। ਪਤਨੀ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਨੂੰ ਵੋਟ ਪੈਣੀ ਹੈ, ਤਾਂ ਇਹ ਬੜਾ ਖਾਸ ਦਿਨ ਹੋ ਜਾਂਦਾ ਹੈ ਖਾਸ ਤੌਰ ਤੇ ਕਿ ਆਪਣੀ ਪਤਨੀ ਨੂੰ ਉਹਨਾਂ ਨੇ ਵੋਟ ਕਰਨੀ ਹੈ। ਸੋ ਦੇਖਣਾ ਹੁੰਦਾ ਹੈ ਕਿ ਕਿੱਥੇ ਕਿੱਥੇ ਬੂਥਾਂ ਦਾ ਵੀ ਹਿਸਾਬ ਕਿਤਾਬ ਦੇਖਣਾ ਹੁੰਦਾ ਹੈ ਕਿਉਂਕਿ ਅੱਜ ਦਾ ਦਿਨ ਬਹੁਤ ਖਾਸ ਹੈ। ਸੋ ਗੱਡੀਆਂ ਸਟਾਰਟ ਹੋ ਚੁੱਕੀਆਂ ਨੇ, ਅੱਜ ਹਲਕਿਆਂ ਦੇ ਵਿੱਚ ਵੀ ਵਿਚਰਨਾ ਹੈ, ਬੂਥਾਂ ਦੇ ਵਿੱਚ ਵੀ ਵਿਚਰਨਾ, ਤੇ ਗੱਲਬਾਤ ਕੀਤੀ ਹੈ ਕਿ ਕਹਿੰਦੇ ਆ ਕਿ 5000 ਦਾ ਫਰਕ ਐਮਪੀ ਦੀਆਂ ਚੋਣਾਂ ਦੇ ਵਿੱਚ ਸੀਗਾ, ਤਾਂ ਐਰਕੀ ਦੇਖਿਓ ਬਣਦਾ ਕੀ ਆ। ਔਰ ਸੁੱਚਾ ਸਿੰਘ ਲੰਗਾਹ ਹੁਣਾਂ ਦੀ ਵੀ ਗੱਲ ਕੀਤੀ ਹੈ ਕਿ ਇਹੋ ਜਿਹੇ ਬੰਦੇ ਨੂੰ ਘਰ ਨਹੀਂ ਕੋਈ ਵਾੜਦਾ, ਤਾਂ ਸਮਰਥਨ ਦੀ ਤਾਂ ਚਲੋ ਕੋਈ ਗੱਲ ਨਹੀਂ। ਤਾਂ ਬੜੇ ਕੌਨਫੀਡੈਂਟ ਨਜ਼ਰ ਆਏ ਨੇ ਸੁਖਜਿੰਦਰ ਸਿੰਘ ਰੰਧਾਵਾ ਹੁਣੀ। ਸੋ ਹੁਣ ਦੇਖਣਾ ਇਹ ਹੋਵੇਗਾ ਕਿ 23 ਤਰੀਕ ਨੂੰ ਨਤੀਜਾ ਜਿਹੜਾ ਆ ਉਹ ਕੀ ਬਣਦਾ ਹੈ। ਤਾਂ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਾਬਾ ਨਾਨਕ। ਤਾਂ ਡੇਰਾ ਬਾਬਾ ਨਾਨਕ ਦੀ ਬੜੀ ਹੌਟ ਸੀਟ ਹੈ ਤੇ ਅੱਜ ਸਾਡੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਮੌਜੂਦ ਨੇ। ਬੜਾ ਖਾਸ ਦਿਨ ਹੈ ਕਿਉਂਕਿ ਅੱਜ ਧਰਮ ਪਤਨੀ ਹੁਣਾਂ ਨੂੰ ਵੋਟਾਂ ਵੀ ਪੈਣੀਆਂ ਨੇ ਔਰ ਖੁਦ ਇਹਨਾਂ ਨੇ ਵੀ ਜਾ ਕੇ ਵੋਟ ਕਰਨੀ ਹੈ। ਸਿਆਸਤ ਦੇ ਵਿੱਚ ਬੜੀ ਦਿਲਚਸਪ ਤਸਵੀਰ ਹੈ ਕਿਉਂਕਿ ਉਹਨਾਂ ਨੇ ਲੰਮੇ ਸਮੇਂ ਤੋਂ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਅੱਜ ਇਹਨਾਂ ਨੇ ਵੋਟ ਕਰਨੀ ਹੈ। ਗੱਲਬਾਤ ਵੀ ਕਰਾਂਗੇ ਕਿ ਅੱਜ ਕਿਵੇਂ ਦਾ ਦੇਖ ਰਹੇ ਹੋ, ਕਿੰਨਾ ਕੁ ਲੋਕ ਸਪੋਰਟ ਕਰਨਗੇ, ਕੀ ਲੱਗਦਾ, ਕਿਉਂਕਿ ਹੁਣ ਲੰਮੇ ਸਮੇਂ ਤੋਂ ਹਲਕੇ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਵੀ ਹੋਈ ਹੈ। ਤਾਂ ਰੰਧਾਵਾ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੰਧਾਵਾ ਸਾਹਿਬ, ਅੱਜ ਦੇ ਦਿਨ ਦੀ ਅਸੀਂ ਗੱਲ ਕਰੀਏ ਤਾਂ ਲੰਮਾ ਸਮਾਂ ਤੁਹਾਡੀ ਪਤਨੀ ਤੁਹਾਨੂੰ ਸਪੋਰਟ ਕਰਦੇ ਆਏ ਨੇ, ਅੱਜ ਤੁਹਾਨੂੰ ਉਹਨਾਂ ਨੇ, ਤੁਸੀਂ ਉਹਨਾਂ ਦੀ ਸਪੋਰਟ ਕਰਨੀ ਹੈ, ਵੋਟ ਪਾਉਣੀ ਹੈ, ਤਾਂ ਕਿਵੇਂ ਦੇਖਦੇ ਹੋ ਅੱਜ ਦੇ ਦਿਨ?
ਵੇਖੋ, ਇਹ ਤੇ ਜਿਹੜਾ ਪ੍ਰੋਸੈਸ ਜਿਹੜਾ ਚੱਲਦਾ ਹੁੰਦਾ ਕਿ ਹਸਬੈਂਡ ਵਾਈਫ ਮੈਨੂੰ ਪਾਉਂਦੇ, ਮੈਂ ਉਹਨੂੰ ਪਾਉਂਦਾ, ਸਾਡਾ ਇੱਕ ਹੀ ਪਰਿਵਾਰ ਦੇ ਹੈਗੇ ਆ ਔਰ ਪਬਲਿਕ ਜਿਹੜੀ ਸਾਡੇ ਨਾਲ ਹੈ ਤੇ ਬੜਾ ਤੁਸੀਂ ਵੇਖਿਆ ਹੀ ਹੈ ਕਿ ਵਧੀਆ ਤਰੀਕੇ ਨਾਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਮੇਰੀ ਵੋਟ, ਮੈਂ ਸਗੋਂ ਖੁਸ਼ ਹਾਂ ਕਿ ਇੱਥੋਂ ਕਦੀ ਕੋਈ ਲੇਡੀ ਇਲੈਕਸ਼ਨ ਨਹੀਂ ਸੀ ਲੜੀ, ਉਹ ਇਲੈਕਸ਼ਨ ਲੜ ਰਹੇ।
486 ਕੁ ਵੋਟਾਂ ਦਾ ਫਰਕ ਸੀਗਾ ਪਹਿਲਾਂ 2022 ਦੇ ਵਿੱਚ, ਹੁਣ ਤੁਸੀਂ ਕਿੰਨੇ ਕੁ ਕੌਨਫੀਡੈਂਟ ਹੋ?
ਆ ਤੁਹਾਨੂੰ ਦੱਸਾਂਗੇ ਉਹਦੇ ਬਾਅਦ 5000, ਉਹਦੇ ਬਾਅਦ 5000 ਵੀ ਆ ਗਿਆ ਸੀ ਪਾਰਲੀਮੈਂਟ 'ਚ, ਹੁਣ ਦੇ ਬਾਅਦ 5000 ਤੇ ਪਾਰਲੀਮੈਂਟ 'ਚ ਜਿੱਤੇ ਆਪਾਂ।
ਤੇ ਇੱਧਰ ਕੀ ਲੱਗਦਾ ਇਸ ਵਾਰੀ ਕਿੰਨੀਆਂ ਕੁ ਪੋਜ਼ਿਟਿਵ ਵਾਈਬ ਨੇ?
ਵੇਖੋ ਤੁਸੀਂ ਜਦੋਂ ਰਿਜ਼ਲਟ ਤੈਨੂੰ ਆਏਗਾ ਦੇਖਿਓ।
ਅੱਛਾ, ਲੰਗਾਹ ਸਾਹਿਬ ਕਹਿੰਦੇ ਕਿ ਮੈਂ ਸਪੋਰਟ ਕਰਦਾ ਆਪ ਦੀ, ਕੀ ਕੀ ਦੇਖਦੇ?
ਉਹਨੂੰ ਮੈਂ ਕਿੰਨੀ ਵਾਰ ਹਰਾਇਆ, ਉਹਦੇ ਕਰਕੇ ਉਹਨੂੰ ਛੱਡੋ। ਹਾਂ, ਇਹੋ ਜਿਹੇ ਬੰਦੇ ਤੇ ਲੋਕੀ ਘਰ ਨਹੀਂ ਵਾੜਦੇ, ਪਤਾ ਨਹੀਂ ਜਿਨ੍ਹਾਂ ਨੇ ਕਹਿਣ ਦੇ ਕਿ ਕਰੋ।
ਅੱਛਾ, ਕੀ ਕੀ ਲੱਗਦਾ ਰੰਧਾਵਾ ਸਾਹਿਬ ਤੁਹਾਨੂੰ, ਤੁਸੀਂ ਇਸ ਜ਼ਰਰਾ ਜ਼ਰਰਾ ਤੁਸੀਂ ਇਸ ਹਲਕੇ ਦੇ ਵਿੱਚ ਵਿਚਰੇ ਹੋ, ਤਾਂ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਅਜੇ ਵੀ ਰਹਿੰਦੀਆਂ ਨੇ?
ਮੈਂ ਜਿਹੜੀਆਂ ਮੁਸ਼ਕਲਾਂ, ਇਹ ਮੁਸ਼ਕਲਾਂ ਮੈਂ ਹੁਣ ਅੱਜ ਨਹੀਂ ਡਿਸਕਸ ਹੋਣੀਆਂ, ਹੁਣ ਕਰਾਂਗੇ ਦੁਬਾਰਾ, ਕਿਉਂਕਿ ਮੈਂ ਜਾ ਰਿਹਾ, ਇਹਨੂੰ ਆਰਾਮ ਨਾਲ ਬੈਠ ਕੇ ਕਰਾਂਗੇ।
ਤਾਂ ਬਿਲਕੁਲ ਬਿਲਕੁਲ ਹੈ ਜੀ, ਰੰਧਾਵਾ ਸਾਹਿਬ ਹੁਣੀ ਚੱਲੇ ਨੇ ਕਿਉਂਕਿ ਅੱਜ ਬੂਥਾਂ ਦੇ ਉੱਪਰ ਵੀ ਜਾਣਾ, ਸੋ ਬੜਾ ਅਹਿਮ ਦਿਨ ਹੈ। ਪਤਨੀ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਨੂੰ ਵੋਟ ਪੈਣੀ ਹੈ, ਤਾਂ ਇਹ ਬੜਾ ਖਾਸ ਦਿਨ ਹੋ ਜਾਂਦਾ ਹੈ ਖਾਸ ਤੌਰ ਤੇ ਕਿ ਆਪਣੀ ਪਤਨੀ ਨੂੰ ਉਹਨਾਂ ਨੇ ਵੋਟ ਕਰਨੀ ਹੈ। ਸੋ ਦੇਖਣਾ ਹੁੰਦਾ ਹੈ ਕਿ ਕਿੱਥੇ ਕਿੱਥੇ ਬੂਥਾਂ ਦਾ ਵੀ ਹਿਸਾਬ ਕਿਤਾਬ ਦੇਖਣਾ ਹੁੰਦਾ ਹੈ ਕਿਉਂਕਿ ਅੱਜ ਦਾ ਦਿਨ ਬਹੁਤ ਖਾਸ ਹੈ। ਸੋ ਗੱਡੀਆਂ ਸਟਾਰਟ ਹੋ ਚੁੱਕੀਆਂ ਨੇ, ਅੱਜ ਹਲਕਿਆਂ ਦੇ ਵਿੱਚ ਵੀ ਵਿਚਰਨਾ ਹੈ, ਬੂਥਾਂ ਦੇ ਵਿੱਚ ਵੀ ਵਿਚਰਨਾ। ਤੇ ਗੱਲਬਾਤ ਕੀਤੀ ਹੈ ਕਿ ਕਹਿੰਦੇ ਆ ਕਿ 5000 ਦਾ ਫਰਕ ਐਮਪੀ ਦੀਆਂ ਚੋਣਾਂ ਦੇ ਵਿੱਚ ਸੀਗਾ, ਤਾਂ ਐਰਕੀ ਦੇਖਿਓ ਬਣਦਾ ਕੀ ਆ। ਔਰ ਸੁੱਚਾ ਸਿੰਘ ਲੰਗਾਹ ਹੁਣਾਂ ਦੀ ਵੀ ਗੱਲ ਕੀਤੀ ਹੈ ਕਿ ਇਹੋ ਜਿਹੇ ਬੰਦੇ ਨੂੰ ਘਰ ਨਹੀਂ ਕੋਈ ਵਾੜਦਾ, ਤਾਂ ਸਮਰਥਨ ਦੀ ਤਾਂ ਚਲੋ ਕੋਈ ਗੱਲ ਨਹੀਂ। ਤਾਂ ਬੜੇ ਕੌਨਫੀਡੈਂਟ ਨਜ਼ਰ ਆਏ ਨੇ ਸੁਖਜਿੰਦਰ ਸਿੰਘ ਰੰਧਾਵਾ ਹੁਣੀ। ਸੋ ਹੁਣ ਦੇਖਣਾ ਇਹ ਹੋਵੇਗਾ ਕਿ 23 ਤਰੀਕ ਨੂੰ ਨਤੀਜਾ ਜਿਹੜਾ ਆ ਉਹ ਕੀ ਬਣਦਾ ਹੈ। ਤਾਂ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਾਬਾ ਨਾਨਕ। ਤਾਂ ਡੇਰਾ ਬਾਬਾ ਨਾਨਕ ਦੀ ਬੜੀ ਹੌਟ ਸੀਟ ਹੈ ਤੇ ਅੱਜ ਸਾਡੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਮੌਜੂਦ ਨੇ। ਬੜਾ ਖਾਸ ਦਿਨ ਹੈ ਕਿਉਂਕਿ ਅੱਜ ਧਰਮ ਪਤਨੀ ਹੁਣਾਂ ਨੂੰ ਵੋਟਾਂ ਵੀ ਪੈਣੀਆਂ ਨੇ ਔਰ ਖੁਦ ਇਹਨਾਂ ਨੇ ਵੀ ਜਾ ਕੇ ਵੋਟ ਕਰਨੀ ਹੈ। ਸਿਆਸਤ ਦੇ ਵਿੱਚ ਬੜੀ ਦਿਲਚਸਪ ਤਸਵੀਰ ਹੈ ਕਿਉਂਕਿ ਉਹਨਾਂ ਨੇ ਲੰਮੇ ਸਮੇਂ ਤੋਂ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਅੱਜ ਇਹਨਾਂ ਨੇ ਵੋਟ ਕਰਨੀ ਹੈ। ਗੱਲਬਾਤ ਵੀ ਕਰਾਂਗੇ ਕਿ ਅੱਜ ਕਿਵੇਂ ਦਾ ਦੇਖ ਰਹੇ ਹੋ, ਕਿੰਨਾ ਕੁ ਲੋਕ ਸਪੋਰਟ ਕਰਨਗੇ, ਕੀ ਲੱਗਦਾ, ਕਿਉਂਕਿ ਹੁਣ ਲੰਮੇ ਸਮੇਂ ਤੋਂ ਹਲਕੇ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਵੀ ਹੋਈ ਹੈ। ਤਾਂ ਰੰਧਾਵਾ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੰਧਾਵਾ ਸਾਹਿਬ, ਅੱਜ ਦੇ ਦਿਨ ਦੀ ਅਸੀਂ ਗੱਲ ਕਰੀਏ ਤਾਂ ਲੰਮਾ ਸਮਾਂ ਤੁਹਾਡੀ ਪਤਨੀ ਤੁਹਾਨੂੰ ਸਪੋਰਟ ਕਰਦੇ ਆਏ ਨੇ, ਅੱਜ ਤੁਹਾਨੂੰ ਉਹਨਾਂ ਨੇ ਤੁਸੀਂ ਉਹਨਾਂ ਦੀ ਸਪੋਰਟ ਕਰਨੀ ਹੈ, ਵੋਟ ਪਾਉਣੀ ਹੈ, ਤਾਂ ਕਿਵੇਂ ਦੇਖਦੇ ਹੋ ਅੱਜ ਦੇ ਦਿਨ?
ਵੇਖੋ, ਇਹ ਤੇ ਜਿਹੜਾ ਪ੍ਰੋਸੈਸ ਜਿਹੜਾ ਚੱਲਦਾ ਹੁੰਦਾ ਕਿ ਹਸਬੈਂਡ ਵਾਈਫ ਮੈਨੂੰ ਪਾਉਂਦੇ, ਮੈਂ ਉਹਨੂੰ ਪਾਉਂਦਾ, ਸਾਡਾ ਇੱਕ ਹੀ ਪਰਿਵਾਰ ਦੇ ਹੈਗੇ ਆ ਔਰ ਪਬਲਿਕ ਜਿਹੜੀ ਸਾਡੇ ਨਾਲ ਹੈ ਤੇ ਬੜਾ ਤੁਸੀਂ ਵੇਖਿਆ ਹੀ ਹੈ ਕਿ ਵਧੀਆ ਤਰੀਕੇ ਨਾਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਮੇਰੀ ਵੋਟ, ਮੈਂ ਸਗੋਂ ਖੁਸ਼ ਹਾਂ ਕਿ ਇੱਥੋਂ ਕਦੀ ਕੋਈ ਲੇਡੀ ਇਲੈਕਸ਼ਨ ਨਹੀਂ ਸੀ ਲੜੀ, ਉਹ ਇਲੈਕਸ਼ਨ ਲੜ ਰਹੇ।
ਜੀ। 486 ਕੁ ਵੋਟਾਂ ਦਾ ਫਰਕ ਸੀਗਾ ਪਹਿਲਾਂ 2022 ਦੇ ਵਿੱਚ, ਹੁਣ ਤੁਸੀਂ ਕਿੰਨੇ ਕੁ ਕੌਨਫੀਡੈਂਟ ਹੋ?
ਆ ਤੁਹਾਨੂੰ ਦੱਸਾਂਗੇ, ਉਹਦੇ ਬਾਅਦ 5000, ਉਹਦੇ ਬਾਅਦ 5000 ਵੀ ਆ ਗਿਆ ਸੀ ਪਾਰਲੀਮੈਂਟ 'ਚ, ਹੁਣ ਦੇ ਬਾਅਦ 5000 ਤੇ ਪਾਰਲੀਮੈਂਟ 'ਚ ਜਿੱਤੇ ਆਪਾਂ।
ਤੇ ਇੱਧਰ ਕੀ ਲੱਗਦਾ ਇਸ ਵਾਰੀ ਕਿੰਨੀਆਂ ਕੁ ਪੋਜ਼ਿਟਿਵ ਵਾਈਬ ਨੇ?
ਵੇਖੋ ਤੁਸੀਂ ਜਦੋਂ ਰਿਜ਼ਲਟ ਤੈਨੂੰ ਆਏਗਾ ਦੇਖਿਓ।
ਅੱਛਾ, ਲੰਗਾਹ ਸਾਹਿਬ ਕਹਿੰਦੇ ਕਿ ਮੈਂ ਸਪੋਰਟ ਕਰਦਾ ਆਪ ਦੀ, ਕੀ ਕੀ ਦੇਖਦੇ?
ਲੰਗਾਹ ਸਾਹਿਬ ਕਾਹਨੂੰ ਯਾਰ, ਉਹਨੂੰ ਮੈਂ ਕਿੰਨੀ ਵਾਰ ਹਰਾਇਆ, ਉਹਦੇ ਕਰਕੇ ਉਹਨੂੰ ਛੱਡੋ। ਹਾਂ, ਇਹੋ ਜਿਹੇ ਬੰਦੇ ਤੇ ਲੋਕੀ ਘਰ ਨਹੀਂ ਵਾੜਦੇ, ਪਤਾ ਨਹੀਂ ਜਿਨ੍ਹਾਂ ਨੂੰ ਕਹਿਣ ਦੇ ਕਿ ਕਰੋ।
ਅੱਛਾ, ਕੀ ਕੀ ਲੱਗਦਾ ਰੰਧਾਵਾ ਸਾਹਿਬ ਤੁਹਾਨੂੰ, ਤੁਸੀਂ ਇਸ ਜ਼ਰਰਾ ਜ਼ਰਰਾ ਤੁਸੀਂ ਇਸ ਹਲਕੇ ਦੇ ਵਿੱਚ ਵਿਚਰੇ ਹੋ, ਤਾਂ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਲੱਗਦਾ ਹੈ ਕਿ ਅਜੇ ਵੀ ਰਹਿੰਦੀਆਂ ਨੇ?
ਮੈਂ ਜਿਹੜੀਆਂ ਮੁਸ਼ਕਲਾਂ, ਇਹ ਮੁਸ਼ਕਲਾਂ ਮੈਂ ਹੁਣ ਅੱਜ ਨਹੀਂ ਡਿਸਕਸ ਹੋਣੀਆਂ, ਹੁਣ ਕਰਾਂਗੇ ਦੁਬਾਰਾ, ਕਿਉਂਕਿ ਮੈਂ ਜਾ ਰਿਹਾ, ਇਹਨੂੰ ਆਰਾਮ ਨਾਲ ਬੈਠ ਕੇ ਕਰਾਂਗੇ।
ਤਾਂ ਬਿਲਕੁਲ ਬਿਲਕੁਲ ਹੈ ਜੀ, ਰੰਧਾਵਾ ਸਾਹਿਬ ਹੁਣੀ ਚੱਲੇ ਨੇ ਕਿਉਂਕਿ ਅੱਜ ਬੂਥਾਂ ਦੇ ਉੱਪਰ ਵੀ ਜਾਣਾ, ਸੋ ਬੜਾ ਅਹਿਮ ਦਿਨ ਹੈ। ਪਤਨੀ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਨੂੰ ਵੋਟ ਪੈਣੀ ਹੈ, ਤਾਂ ਇਹ ਬੜਾ ਖਾਸ ਦਿਨ ਹੋ ਜਾਂਦਾ ਹੈ ਖਾਸ ਤੌਰ ਤੇ ਕਿ ਆਪਣੀ ਪਤਨੀ ਨੂੰ ਉਹਨਾਂ ਨੇ ਵੋਟ ਕਰਨੀ ਹੈ। ਸੋ ਦੇਖਣਾ ਹੁੰਦਾ ਹੈ ਕਿ ਕਿੱਥੇ ਕਿੱਥੇ ਬੂਥਾਂ ਦਾ ਵੀ ਹਿਸਾਬ ਕਿਤਾਬ ਦੇਖਣਾ ਹੁੰਦਾ ਹੈ, ਕਿਉਂਕਿ ਅੱਜ ਦਾ ਦਿਨ ਬਹੁਤ ਖਾਸ ਹੈ। ਸੋ ਗੱਡੀਆਂ ਸਟਾਰਟ ਹੋ ਚੁੱਕੀਆਂ ਨੇ, ਅੱਜ ਹਲਕਿਆਂ ਦੇ ਵਿੱਚ ਵੀ ਵਿਚਰਨਾ ਹੈ, ਬੂਥਾਂ ਦੇ ਵਿੱਚ ਵੀ ਵਿਚਰਨਾ, ਤੇ ਗੱਲਬਾਤ ਕੀਤੀ ਹੈ ਕਿ ਕਹਿੰਦੇ ਆ ਕਿ 5000 ਦਾ ਫਰਕ ਐਮਪੀ ਦੀਆਂ ਚੋਣਾਂ ਦੇ ਵਿੱਚ ਸੀਗਾ, ਤਾਂ ਐਰਕੀ ਦੇਖਿਓ ਬਣਦਾ ਕੀ ਆ। ਔਰ ਸੁੱਚਾ ਸਿੰਘ ਲੰਗਾਹ ਹੁਣਾਂ ਦੀ ਵੀ ਗੱਲ ਕੀਤੀ ਹੈ ਕਿ ਇਹੋ ਜਿਹੇ ਬੰਦੇ ਨੂੰ ਘਰ ਨਹੀਂ ਕੋਈ ਵਾੜਦਾ, ਤਾਂ ਸਮਰਥਨ ਦੀ ਤਾਂ ਚਲੋ ਕੋਈ ਗੱਲ ਨਹੀਂ। ਤਾਂ ਬੜੇ ਕੌਨਫੀਡੈਂਟ ਨਜ਼ਰ ਆਏ ਨੇ ਸੁਖਜਿੰਦਰ ਸਿੰਘ ਰੰਧਾਵਾ ਹੁਣੀ। ਸੋ ਹੁਣ ਦੇਖਣਾ ਇਹ ਹੋਵੇਗਾ ਕਿ 23 ਤਰੀਕ ਨੂੰ ਨਤੀਜਾ ਜਿਹੜਾ ਆ ਉਹ ਕੀ ਬਣਦਾ ਹੈ। ਤਾਂ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਾਬਾ ਨਾਨਕ। ਤਾਂ ਡੇਰਾ ਬਾਬਾ ਨਾਨਕ ਦੀ ਬੜੀ ਹੌਟ ਸੀਟ ਹੈ ਤੇ ਅੱਜ ਸਾਡੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਮੌਜੂਦ ਨੇ। ਬੜਾ ਖਾਸ ਦਿਨ ਹੈ ਕਿਉਂਕਿ ਅੱਜ ਧਰਮ ਪਤਨੀ ਹੁਣਾਂ ਨੂੰ ਵੋਟਾਂ ਵੀ ਪੈਣੀਆਂ ਨੇ ਔਰ ਖੁਦ ਇਹਨਾਂ ਨੇ ਵੀ ਜਾ ਕੇ ਵੋਟ ਕਰਨੀ ਹੈ। ਸਿਆਸਤ ਦੇ ਵਿੱਚ ਬੜੀ ਦਿਲਚਸਪ ਤਸਵੀਰ ਹੈ ਕਿਉਂਕਿ ਉਹਨਾਂ ਨੇ ਲੰਮੇ ਸਮੇਂ ਤੋਂ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਅੱਜ ਇਹਨਾਂ ਨੇ ਵੋਟ ਕਰਨੀ ਹੈ। ਗੱਲਬਾਤ ਵੀ ਕਰਾਂਗੇ ਕਿ ਅੱਜ ਕਿਵੇਂ ਦਾ ਦੇਖ ਰਹੇ ਹੋ, ਕਿੰਨਾ ਕੁ ਲੋਕ ਸਪੋਰਟ ਕਰਨਗੇ, ਕੀ ਲੱਗਦਾ, ਕਿਉਂਕਿ ਹੁਣ ਲੰਮੇ ਸਮੇਂ ਤੋਂ ਹਲਕੇ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਵੀ ਹੋਈ ਹੈ। ਤਾਂ ਰੰਧਾਵਾ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੰਧਾਵਾ ਸਾਹਿਬ, ਅੱਜ ਦੇ ਦਿਨ ਦੀ ਅਸੀਂ ਗੱਲ ਕਰੀਏ ਤਾਂ ਲੰਮਾ ਸਮਾਂ ਤੁਹਾਡੀ ਪਤਨੀ ਤੁਹਾਨੂੰ ਸਪੋਰਟ ਕਰਦੇ ਆਏ ਨੇ, ਅੱਜ ਤੁਹਾਨੂੰ ਉਹਨਾਂ ਨੇ ਤੁਸੀਂ ਉਹਨਾਂ ਦੀ ਸਪੋਰਟ ਕਰਨੀ ਹੈ, ਵੋਟ ਪਾਉਣੀ ਹੈ, ਤਾਂ ਕਿਵੇਂ ਦੇਖਦੇ ਹੋ ਅੱਜ ਦੇ ਦਿਨ?
ਵੇਖੋ, ਇਹ ਤੇ ਜਿਹੜਾ ਪ੍ਰੋਸੈਸ ਜਿਹੜਾ ਚੱਲਦਾ ਹੁੰਦਾ ਕਿ ਹਸਬੈਂਡ ਵਾਈਫ ਮੈਨੂੰ ਪਾਉਂਦੇ, ਮੈਂ ਉਹਨੂੰ ਪਾਉਂਦਾ, ਸਾਡਾ ਇੱਕ ਹੀ ਪਰਿਵਾਰ ਦੇ ਹੈਗੇ ਆ ਔਰ ਪਬਲਿਕ ਜਿਹੜੀ ਸਾਡੇ ਨਾਲ ਹੈ ਤੇ ਬੜਾ ਤੁਸੀਂ ਵੇਖਿਆ ਹੀ ਹੈ ਕਿ ਵਧੀਆ ਤਰੀਕੇ ਨਾਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਮੇਰੀ ਵੋਟ, ਮੈਂ ਸਗੋਂ ਖੁਸ਼ ਹਾਂ ਕਿ ਇੱਥੋਂ ਕਦੀ ਕੋਈ ਲੇਡੀ ਇਲੈਕਸ਼ਨ ਨਹੀਂ ਸੀ ਲੜੀ, ਉਹ ਇਲੈਕਸ਼ਨ ਲੜ ਰਹੇ।
486 ਕੁ ਵੋਟਾਂ ਦਾ ਫਰਕ ਸੀਗਾ ਪਹਿਲਾਂ 2022 ਦੇ ਵਿੱਚ, ਹੁਣ ਤੁਸੀਂ ਕਿੰਨੇ ਕੁ ਕੌਨਫੀਡੈਂਟ ਹੋ?
ਆ ਤੁਹਾਨੂੰ ਦੱਸਾਂਗੇ, ਉਹਦੇ ਬਾਅਦ 5000, ਉਹਦੇ ਬਾਅਦ 5000 ਵੀ ਆ ਗਿਆ ਸੀ ਪਾਰਲੀਮੈਂਟ 'ਚ, ਹੁਣ ਦੇ ਬਾਅਦ 5000 ਤੇ ਪਾਰਲੀਮੈਂਟ 'ਚ ਜਿੱਤੇ ਆਪਾਂ।
ਤੇ ਇੱਧਰ ਕੀ ਲੱਗਦਾ ਇਸ ਵਾਰੀ ਕਿੰਨੀਆਂ ਕੁ ਪੋਜ਼ਿਟਿਵ ਵਾਈਬ ਨੇ?
ਵੇਖੋ, ਤੁਸੀਂ ਜਦੋਂ ਰਿਜ਼ਲਟ ਤੈਨੂੰ ਆਏਗਾ ਦੇਖਿਓ।
ਅੱਛਾ, ਲੰਗਾਹ ਸਾਹਿਬ ਕਹਿੰਦੇ ਕਿ ਮੈਂ ਸਪੋਰਟ ਕਰਦਾ ਆਪ ਦੀ, ਕੀ ਕੀ ਦੇਖਦੇ?
ਲੰਗਾਹ ਸਾਹਿਬ ਕਾਹਨੂੰ ਯਾਰ, ਉਹਨੂੰ ਮੈਂ ਕਿੰਨੀ ਵਾਰ ਹਰਾਇਆ, ਉਹਦੇ ਕਰਕੇ ਉਹਨੂੰ ਛੱਡੋ। ਹਾਂ, ਇਹੋ ਜਿਹੇ ਬੰਦੇ ਤੇ ਲੋਕੀ ਘਰ ਨਹੀਂ ਵਾੜਦੇ, ਪਤਾ ਨਹੀਂ ਜਿਨ੍ਹਾਂ ਨੂੰ ਕਹਿਣ ਦੇ ਕਿ ਕਰੋ।
ਅੱਛਾ, ਕੀ ਕੀ ਲੱਗਦਾ ਰੰਧਾਵਾ ਸਾਹਿਬ ਤੁਹਾਨੂੰ, ਤੁਸੀਂ ਇਸ ਜ਼ਰਰਾ ਜ਼ਰਰਾ ਤੁਸੀਂ ਇਸ ਹਲਕੇ ਦੇ ਵਿੱਚ ਵਿਚਰੇ ਹੋ, ਤਾਂ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਅਜੇ ਵੀ ਰਹਿੰਦੀਆਂ ਨੇ?
ਮੈਂ ਜਿਹੜੀਆਂ ਮੁਸ਼ਕਲਾਂ, ਇਹ ਮੁਸ਼ਕਲਾਂ ਮੈਂ ਹੁਣ ਅੱਜ ਨਹੀਂ ਡਿਸਕਸ ਹੋਣੀਆਂ, ਹੁਣ ਕਰਾਂਗੇ ਦੁਬਾਰਾ, ਕਿਉਂਕਿ ਮੈਂ ਜਾ ਰਿਹਾ, ਇਹਨੂੰ ਆਰਾਮ ਨਾਲ ਬੈਠ ਕੇ ਕਰਾਂਗੇ।
ਤਾਂ ਬਿਲਕੁਲ ਬਿਲਕੁਲ ਹੈ ਜੀ, ਰੰਧਾਵਾ ਸਾਹਿਬ ਹੁਣੀ ਚੱਲੇ ਨੇ ਕਿਉਂਕਿ ਅੱਜ ਬੂਥਾਂ ਦੇ ਉੱਪਰ ਵੀ ਜਾਣਾ, ਸੋ ਬੜਾ ਅਹਿਮ ਦਿਨ ਹੈ। ਪਤਨੀ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਨੂੰ ਵੋਟ ਪੈਣੀ ਹੈ, ਤਾਂ ਇਹ ਬੜਾ ਖਾਸ ਦਿਨ ਹੋ ਜਾਂਦਾ ਹੈ ਖਾਸ ਤੌਰ ਤੇ ਕਿ ਆਪਣੀ ਪਤਨੀ ਨੂੰ ਉਹਨਾਂ ਨੇ ਵੋਟ ਕਰਨੀ ਹੈ। ਸੋ ਦੇਖਣਾ ਹੁੰਦਾ ਹੈ ਕਿ ਕਿੱਥੇ ਕਿੱਥੇ ਬੂਥਾਂ ਦਾ ਵੀ ਹਿਸਾਬ ਕਿਤਾਬ ਦੇਖਣਾ ਹੁੰਦਾ ਹੈ, ਕਿਉਂਕਿ ਅੱਜ ਦਾ ਦਿਨ ਬਹੁਤ ਖਾਸ ਹੈ। ਸੋ ਗੱਡੀਆਂ ਸਟਾਰਟ ਹੋ ਚੁੱਕੀਆਂ ਨੇ, ਅੱਜ ਹਲਕਿਆਂ ਦੇ ਵਿੱਚ ਵੀ ਵਿਚਰਨਾ ਹੈ, ਬੂਥਾਂ ਦੇ ਵਿੱਚ ਵੀ ਵਿਚਰਨਾ। ਤੇ ਗੱਲਬਾਤ ਕੀਤੀ ਹੈ ਕਿ ਕਹਿੰਦੇ ਆ ਕਿ 5000 ਦਾ ਫਰਕ ਐਮਪੀ ਦੀਆਂ ਚੋਣਾਂ ਦੇ ਵਿੱਚ ਸੀਗਾ, ਤਾਂ ਐਰਕੀ ਦੇਖਿਓ ਬਣਦਾ ਕੀ ਆ। ਔਰ ਸੁੱਚਾ ਸਿੰਘ ਲੰਗਾਹ ਹੁਣਾਂ ਦੀ ਵੀ ਗੱਲ ਕੀਤੀ ਹੈ ਕਿ ਇਹੋ ਜਿਹੇ ਬੰਦੇ ਨੂੰ ਘਰ ਨਹੀਂ ਕੋਈ ਵਾੜਦਾ, ਤਾਂ ਸਮਰਥਨ ਦੀ ਤਾਂ ਚਲੋ ਕੋਈ ਗੱਲ ਨਹੀਂ। ਤਾਂ ਬੜੇ ਕੌਨਫੀਡੈਂਟ ਨਜ਼ਰ ਆਏ ਨੇ ਸੁਖਜਿੰਦਰ ਸਿੰਘ ਰੰਧਾਵਾ ਹੁਣੀ। ਸੋ ਹੁਣ ਦੇਖਣਾ ਇਹ ਹੋਵੇਗਾ ਕਿ 23 ਤਰੀਕ ਨੂੰ ਨਤੀਜਾ ਜਿਹੜਾ ਆ ਉਹ ਕੀ ਬਣਦਾ ਹੈ। ਤਾਂ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਾਬਾ ਨਾਨਕ। ਤਾਂ ਡੇਰਾ ਬਾਬਾ ਨਾਨਕ ਦੀ ਬੜੀ ਹੌਟ ਸੀਟ ਹੈ ਤੇ ਅੱਜ ਸਾਡੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਮੌਜੂਦ ਨੇ। ਬੜਾ ਖਾਸ ਦਿਨ ਹੈ ਕਿਉਂਕਿ ਅੱਜ ਧਰਮ ਪਤਨੀ ਹੁਣਾਂ ਨੂੰ ਵੋਟਾਂ ਵੀ ਪੈਣੀਆਂ ਨੇ ਔਰ ਖੁਦ ਇਹਨਾਂ ਨੇ ਵੀ ਜਾ ਕੇ ਵੋਟ ਕਰਨੀ ਹੈ। ਸਿਆਸਤ ਦੇ ਵਿੱਚ ਬੜੀ ਦਿਲਚਸਪ ਤਸਵੀਰ ਹੈ ਕਿਉਂਕਿ ਉਹਨਾਂ ਨੇ ਲੰਮੇ ਸਮੇਂ ਤੋਂ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਅੱਜ ਇਹਨਾਂ ਨੇ ਵੋਟ ਕਰਨੀ ਹੈ। ਗੱਲਬਾਤ ਵੀ ਕਰਾਂਗੇ ਕਿ ਅੱਜ ਕਿਵੇਂ ਦਾ ਦੇਖ ਰਹੇ ਹੋ, ਕਿੰਨਾ ਕੁ ਲੋਕ ਸਪੋਰਟ ਕਰਨਗੇ, ਕੀ ਲੱਗਦਾ, ਕਿਉਂਕਿ ਹੁਣ ਲੰਮੇ ਸਮੇਂ ਤੋਂ ਹਲਕੇ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਵੀ ਹੋਈ ਹੈ। ਤਾਂ ਰੰਧਾਵਾ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੰਧਾਵਾ ਸਾਹਿਬ, ਅੱਜ ਦੇ ਦਿਨ ਦੀ ਅਸੀਂ ਗੱਲ ਕਰੀਏ ਤਾਂ ਲੰਮਾ ਸਮਾਂ ਤੁਹਾਡੀ ਪਤਨੀ ਤੁਹਾਨੂੰ ਸਪੋਰਟ ਕਰਦੇ ਆਏ ਨੇ, ਅੱਜ ਤੁਹਾਨੂੰ ਉਹਨਾਂ ਨੇ ਤੁਸੀਂ ਉਹਨਾਂ ਦੀ ਸਪੋਰਟ ਕਰਨੀ ਹੈ, ਵੋਟ ਪਾਉਣੀ ਹੈ, ਤਾਂ ਕਿਵੇਂ ਦੇਖਦੇ ਹੋ ਅੱਜ ਦੇ ਦਿਨ?
ਵੇਖੋ, ਇਹ ਤੇ ਜਿਹੜਾ ਪ੍ਰੋਸੈਸ ਜਿਹੜਾ ਚੱਲਦਾ ਹੁੰਦਾ ਕਿ ਹਸਬੈਂਡ ਵਾਈਫ ਮੈਨੂੰ ਪਾਉਂਦੇ, ਮੈਂ ਉਹਨੂੰ ਪਾਉਂਦਾ, ਸਾਡਾ ਇੱਕ ਹੀ ਪਰਿਵਾਰ ਦੇ ਹੈਗੇ ਆ ਔਰ ਪਬਲਿਕ ਜਿਹੜੀ ਸਾਡੇ ਨਾਲ ਹੈ ਤੇ ਬੜਾ ਤੁਸੀਂ ਵੇਖਿਆ ਹੀ ਹੈ ਕਿ ਵਧੀਆ ਤਰੀਕੇ ਨਾਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਮੇਰੀ ਵੋਟ, ਮੈਂ ਸਗੋਂ ਖੁਸ਼ ਹਾਂ ਕਿ ਇੱਥੋਂ ਕਦੀ ਕੋਈ ਲੇਡੀ ਇਲੈਕਸ਼ਨ ਨਹੀਂ ਸੀ ਲੜੀ, ਉਹ ਇਲੈਕਸ਼ਨ ਲੜ ਰਹੇ।
486 ਕੁ ਵੋਟਾਂ ਦਾ ਫਰਕ ਸੀਗਾ ਪਹਿਲਾਂ 2022 ਦੇ ਵਿੱਚ, ਹੁਣ ਤੁਸੀਂ ਕਿੰਨੇ ਕੁ ਕੌਨਫੀਡੈਂਟ ਹੋ?
ਆ ਤੁਹਾਨੂੰ ਦੱਸਾਂਗੇ, ਉਹਦੇ ਬਾਅਦ 5000, ਉਹਦੇ ਬਾਅਦ 5000 ਵੀ ਆ ਗਿਆ ਸੀ ਪਾਰਲੀਮੈਂਟ 'ਚ, ਹੁਣ ਦੇ ਬਾਅਦ 5000 ਤੇ ਪਾਰਲੀਮੈਂਟ 'ਚ ਜਿੱਤੇ ਆਪਾਂ।
ਤੇ ਇੱਧਰ ਕੀ ਲੱਗਦਾ ਇਸ ਵਾਰੀ ਕਿੰਨੀਆਂ ਕੁ ਪੋਜ਼ਿਟਿਵ ਵਾਈਬ ਨੇ?
ਵੇਖੋ, ਤੁਸੀਂ ਜਦੋਂ ਰਿਜ਼ਲਟ ਤੈਨੂੰ ਆਏਗਾ ਦੇਖਿਓ।
ਅੱਛਾ, ਲੰਗਾਹ ਸਾਹਿਬ ਕਹਿੰਦੇ ਕਿ ਮੈਂ ਸਪੋਰਟ ਕਰਦਾ ਆਪ ਦੀ, ਕੀ ਕੀ ਦੇਖਦੇ?
ਉਹਨੂੰ ਮੈਂ ਕਿੰਨੀ ਵਾਰ ਹਰਾਇਆ, ਉਹਦੇ ਕਰਕੇ ਉਹਨੂੰ ਛੱਡੋ। ਹਾਂ, ਇਹੋ ਜਿਹੇ ਬੰਦੇ ਤੇ ਲੋਕੀ ਘਰ ਨਹੀਂ ਵਾੜਦੇ, ਪਤਾ ਨਹੀਂ ਜਿਨ੍ਹਾਂ ਨੇ ਕਹਿਣ ਦੇ ਕਿ ਕਰੋ।
ਅੱਛਾ, ਕੀ ਕੀ ਲੱਗਦਾ ਰੰਧਾਵਾ ਸਾਹਿਬ ਤੁਹਾਨੂੰ, ਤੁਸੀਂ ਇਸ ਜ਼ਰਰਾ ਜ਼ਰਰਾ ਤੁਸੀਂ ਇਸ ਹਲਕੇ ਦੇ ਵਿੱਚ ਵਿਚਰੇ ਹੋ, ਤਾਂ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਅਜੇ ਵੀ ਰਹਿੰਦੀਆਂ ਨੇ?
ਮੈਂ ਜਿਹੜੀਆਂ ਮੁਸ਼ਕਲਾਂ, ਇਹ ਮੁਸ਼ਕਲਾਂ ਮੈਂ ਹੁਣ ਅੱਜ ਨਹੀਂ ਡਿਸਕਸ ਹੋਣੀਆਂ, ਹੁਣ ਕਰਾਂਗੇ ਦੁਬਾਰਾ, ਕਿਉਂਕਿ ਮੈਂ ਜਾ ਰਿਹਾ, ਇਹਨੂੰ ਆਰਾਮ ਨਾਲ ਬੈਠ ਕੇ ਕਰਾਂਗੇ।
ਤਾਂ ਬਿਲਕੁਲ ਬਿਲਕੁਲ ਹੈ ਜੀ, ਰੰਧਾਵਾ ਸਾਹਿਬ ਹੁਣੀ ਚੱਲੇ ਨੇ ਕਿਉਂਕਿ ਅੱਜ ਬੂਥਾਂ ਦੇ ਉੱਪਰ ਵੀ ਜਾਣਾ, ਸੋ ਬੜਾ ਅਹਿਮ ਦਿਨ ਹੈ। ਪਤਨੀ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਨੂੰ ਵੋਟ ਪੈਣੀ ਹੈ, ਤਾਂ ਇਹ ਬੜਾ ਖਾਸ ਦਿਨ ਹੋ ਜਾਂਦਾ ਹੈ ਖਾਸ ਤੌਰ ਤੇ ਕਿ ਆਪਣੀ ਪਤਨੀ ਨੂੰ ਉਹਨਾਂ ਨੇ ਵੋਟ ਕਰਨੀ ਹੈ। ਸੋ ਦੇਖਣਾ ਹੁੰਦਾ ਹੈ ਕਿ ਕਿੱਥੇ ਕਿੱਥੇ ਬੂਥਾਂ ਦਾ ਵੀ ਹਿਸਾਬ ਕਿਤਾਬ ਦੇਖਣਾ ਹੁੰਦਾ ਹੈ, ਕਿਉਂਕਿ ਅੱਜ ਦਾ ਦਿਨ ਬਹੁਤ ਖਾਸ ਹੈ। ਸੋ ਗੱਡੀਆਂ ਸਟਾਰਟ ਹੋ ਚੁੱਕੀਆਂ ਨੇ, ਅੱਜ ਹਲਕਿਆਂ ਦੇ ਵਿੱਚ ਵੀ ਵਿਚਰਨਾ ਹੈ, ਬੂਥਾਂ ਦੇ ਵਿੱਚ ਵੀ ਵਿਚਰਨਾ। ਤੇ ਗੱਲਬਾਤ ਕੀਤੀ ਹੈ ਕਿ ਕਹਿੰਦੇ ਆ ਕਿ 5000 ਦਾ ਫਰਕ ਐਮਪੀ ਦੀਆਂ ਚੋਣਾਂ ਦੇ ਵਿੱਚ ਸੀਗਾ, ਤਾਂ ਐਰਕੀ ਦੇਖਿਓ ਬਣਦਾ ਕੀ ਆ। ਔਰ ਸੁੱਚਾ ਸਿੰਘ ਲੰਗਾਹ ਹੁਣਾਂ ਦੀ ਵੀ ਗੱਲ ਕੀਤੀ ਹੈ ਕਿ ਇਹੋ ਜਿਹੇ ਬੰਦੇ ਨੂੰ ਘਰ ਨਹੀਂ ਕੋਈ ਵਾੜਦਾ, ਤਾਂ ਸਮਰਥਨ ਦੀ ਤਾਂ ਚਲੋ ਕੋਈ ਗੱਲ ਨਹੀਂ। ਤਾਂ ਬੜੇ ਕੌਨਫੀਡੈਂਟ ਨਜ਼ਰ ਆਏ ਨੇ ਸੁਖਜਿੰਦਰ ਸਿੰਘ ਰੰਧਾਵਾ ਹੁਣੀ। ਸੋ ਹੁਣ ਦੇਖਣਾ ਇਹ ਹੋਵੇਗਾ ਕਿ 23 ਤਰੀਕ ਨੂੰ ਨਤੀਜਾ ਜਿਹੜਾ ਆ ਉਹ ਕੀ ਬਣਦਾ ਹੈ। ਤਾਂ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਾਬਾ ਨਾਨਕ। ਤਾਂ ਡੇਰਾ ਬਾਬਾ ਨਾਨਕ ਦੀ ਬੜੀ ਹੌਟ ਸੀਟ ਹੈ ਤੇ ਅੱਜ ਸਾਡੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਮੌਜੂਦ ਨੇ। ਬੜਾ ਖਾਸ ਦਿਨ ਹੈ ਕਿਉਂਕਿ ਅੱਜ ਧਰਮ ਪਤਨੀ ਹੁਣਾਂ ਨੂੰ ਵੋਟਾਂ ਵੀ ਪੈਣੀਆਂ ਨੇ ਔਰ ਖੁਦ ਇਹਨਾਂ ਨੇ ਵੀ ਜਾ ਕੇ ਵੋਟ ਕਰਨੀ ਹੈ। ਸਿਆਸਤ ਦੇ ਵਿੱਚ ਬੜੀ ਦਿਲਚਸਪ ਤਸਵੀਰ ਹੈ ਕਿਉਂਕਿ ਉਹਨਾਂ ਨੇ ਲੰਮੇ ਸਮੇਂ ਤੋਂ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਅੱਜ ਇਹਨਾਂ ਨੇ ਵੋਟ ਕਰਨੀ ਹੈ। ਗੱਲਬਾਤ ਵੀ ਕਰਾਂਗੇ ਕਿ ਅੱਜ ਕਿਵੇਂ ਦਾ ਦੇਖ ਰਹੇ ਹੋ, ਕਿੰਨਾ ਕੁ ਲੋਕ ਸਪੋਰਟ ਕਰਨਗੇ, ਕੀ ਲੱਗਦਾ, ਕਿਉਂਕਿ ਹੁਣ ਲੰਮੇ ਸਮੇਂ ਤੋਂ ਹਲਕੇ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਵੀ ਹੋਈ ਹੈ। ਤਾਂ ਰੰਧਾਵਾ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੰਧਾਵਾ ਸਾਹਿਬ।